ਦੋ ਹਜ਼ਾਰ ਪੰਦਰਾਂ ਮਾਡਲ ਮਹਿੰਦਰਾ ਸਰਪੰਚ ਡੀ I, ਇੱਕ ਕਨੋਪੀ ਇਧਰ ਵੀ ਲੱਗੀ ਹੋਈ ਹੈ। ਟਾਇਰ ਚੰਗੇ ਨੇ ਟਰੈਕਟਰ ਦੇ। ਦੋ ਹਜ਼ਾਰ ਅਠਾਰਾਂ ਮਾਡਲ, ਕਾਪੀ ਉੱਨੀ ਦੀ। ਬਾਕੀ ਟਾਇਰ ਟੂਰ ਪਿਛਲੇ ਹੈਗੇ ਨੇ ਲਗਭਗ ਪੰਜਾਹ ਪਚਵੰਜਾ ਪਰਸੈਂਟ, ਮੂਹਰੇ ਟਾਇਰ ਹਾਲਾਂਕਿ ਥੋੜੇ ਡਾਊਨ ਨੇ। ਕੀਮਤ ਕਿੰਨੀ ਹੈ ਇਹਦੀ?
ਇਹਦਾ ਸਾਢੇ ਛੇ ਮੰਗਦੇ ਆ ਜੀ।
ਨਿਊ ਹਾਲੈਂਡ ਪਚਵੰਜਾ ਸੌ।
ਹਾਂਜੀ।
ਇਹ ਕਿੰਨਾ ਮਾਡਲ ਆ ਜੀ?
ਇਹ ਬਾਰਾਂ ਮਾਡਲ ਆ, ਤਿੰਨ ਸਪੀਡ ਆ।
ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਸਪੀਡ।
ਹੂੰ ਬਿਨਾਂ ਟਰਬੋ ਤੋਂ।
ਬਿਨਾਂ ਟਰਬੋ ਤੋਂ ਜੀ।
ਹਾਂ, ਡਿਸਟ੍ਰੀਬਿਊਟਰ ਲੱਗਿਆ। ਇਹ ਹੈਗਾ ਜੀ ਮਾਡਲ ਸਤਾਰਾਂ।
ਦੋ ਹਜ਼ਾਰ ਸਤਾਰਾਂ ਮਾਡਲ ਤੇ ਟਾਇਰ ਦੇ ਪਿਛਲੇ ਤਾਂ ਚੰਗੇ ਪਏ ਨੇ, ਬਾਕੀ ਮੂਹਰੇ ਟਾਇਰ ਥੋੜੇ ਡਾਊਨ ਨੇ। ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਇੱਕ ਆ ਜੀ, ਪਾਵਰ ਸਟੀਅਰਿੰਗ।
ਦੋ ਹਜ਼ਾਰ ਇੱਕ ਮਾਡਲ, ਪਾਵਰ ਸਟੀਅਰਿੰਗ। ਟਾਇਰ ਇਹਦੇ ਚੰਗੀ ਕੰਡੀਸ਼ਨ ਦੇ ਟਾਇਰ ਨੇ, ਮੂਹਰਲੇ ਹੈਗੇ ਲਗਭਗ ਸੱਤਰ ਅੱਸੀ ਪਰਸੈਂਟ, ਪਿਛਲੇ ਟਾਇਰ ਵੀ ਲਗਭਗ ਅੱਧੇ ਪਏ ਨੇ। ਦੋ ਹਜ਼ਾਰ ਇੱਕੀ ਮਾਡਲ, ਫੋਰ ਬਾਈ ਫੋਰ, ਚੰਗੇ ਟਾਇਰ, ਲਗਭਗ ਸੱਠ ਪੈਂਹਠ ਪਰਸੈਂਟ ਟਾਇਰ ਪਏ ਨੇ। ਕੀਮਤ ਕਿੰਨੀ ਹੈ ਇਹਦੀ?
ਇਹਦਾ ਮੰਗਦੇ ਆ ਜੀ ਸੱਤ ਚਾਲੀ।
ਦੋ ਹਜ਼ਾਰ ਬਾਈ ਮਾਡਲ ਅਰਜਨ, ਸੱਠ ਗੇਅਰ, ਤਿੰਨ ਸਪੀਡ, ਘੋੜਾ ਬੰਪਰ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਹੈ। ਮੁਰਲੇ ਟਾਇਰ ਬੜੇ ਪਏ ਹੋਏ ਨੇ, ਹਜ਼ਾਰ ਸੋਲਾਂ ਦੇ, ਫੁੱਲ ਮੋਡੀਫਾਈ ਹੋਇਆ ਹੋਇਆ। ਤੇ ਅਗਲਾ ਗਈ
ਮੈਸੀ ਦੋ ਸੌ ਇਕਤਾਲੀ।
ਇਕਤਾਲੀ।
ਇਹ ਸੋਲਾਂ ਮਾਡਲ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ, ਅਲਾਏ ਪਏ ਹੋਏ ਨੇ, ਮੂਹਰੇ ਕਨੋਪੀ ਲੱਗੀ ਹੋਈ ਤੁਸੀਂ ਦੇਖ ਸਕਦੇ ਹੋ। ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਡਿਮਾਂਡ ਕਿੰਨੀ ਕਰਦੇ ਆ ਆਪਾਂ ਇਹਦੀ?
ਇਹਦੀ ਚਾਰ ਪੰਦਰਾਂ ਜੀ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਸਰਪੰਚ ਮਹਿੰਦਰਾ ਜੀ।
ਇਹ ਪੰਦਰਾਂ ਮਾਡਲ ਹੈ।
ਦੋ ਹਜ਼ਾਰ ਪੰਦਰਾਂ ਮਾਡਲ ਮਹਿੰਦਰਾ ਸਰਪੰਚ ਡੀ I, ਇੱਕ ਕਨੋਪੀ ਇਧਰ ਵੀ ਲੱਗੀ ਹੋਈ ਹੈ। ਟਾਇਰ ਚੰਗੇ ਨੇ ਟਰੈਕਟਰ ਦੇ ਸਾਰੇ ਹੀ, ਮੁੱਢਲੇ ਟਾਇਰ ਤਾਂ ਨਵਿਆਂ ਵਰਗੇ ਹੀ ਨੇ, ਪਿਛਲੇ ਟਾਇਰ ਵੀ ਲਗਭਗ ਹੈਗੇ ਨੇ ਪੰਜਾਹ ਸੱਠ ਪਰਸੈਂਟ।
ਹੂੰ।
ਪੰਜਾਬ ਨੰਬਰ, ਪੀ ਬੀ ਗਿਆਰਾਂ ਨੰਬਰ ਆ। ਤੇ ਡਿਮਾਂਡ ਕਿੰਨੀ ਕਰਦੇ ਹੋ ਇਹਦੀ?
ਇਹਦਾ ਚਾਰ ਤੀਹ ਜੀ।
ਚਾਰ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਤੇ ਅਗਲਾ ਆ ਗਿਆ ਜੀ ਸੱਤ ਸੌ ਪੈਂਤੀ।
ਹਾਂ, ਇਹ ਬਾਨਵੇਂ ਮਾਡਲ ਹੈ।
ਉੱਨੀ ਸੌ ਬਾਨਵੇਂ ਮਾਡਲ, ਸੱਤ ਸੌ ਪੈਂਤੀ, ਟਾਇਰ ਇਹਦੇ ਵੀ ਚੰਗੇ ਨੇ, ਲਗਭਗ ਹੈਗੇ ਨੇ ਸੱਠ ਪਰਸੈਂਟ, ਪੰਜਾਹ ਸੱਠ ਪਰਸੈਂਟ ਟਾਇਰ। ਤੇ ਡਿਮਾਂਡ ਕਿੰਨੀ ਹੈ ਇਹਦੀ?
ਇਹਦਾ ਇੱਕ ਪੱਚੀ ਜੀ।
ਇੱਕ ਪੱਚੀ ਡਿਮਾਂਡ ਆ। ਪੀ ਬੀ ਚੌਂਤੀ ਨੰਬਰ ਹੈ। ਨੰਬਰ ਕਿੱਥੋਂ ਦਾ ਜੀ ਇਹ?
ਹਾਂਜੀ, ਨਾਭੇ ਦਾ ਜੀ।
ਨਾਭੇ ਦਾ ਨੰਬਰ ਆ, ਪੀ ਬੀ ਚੌਂਤੀ। ਤੇ ਅਗਲਾ ਆ ਗਿਆ ਜੀ ਫੋਰਡ। ਇਹ ਉਹ ਭਰਾ ਵਾਸਤੇ ਜੇ ਕਿਸੇ ਮੇਰੇ ਵੀਰ ਨੇ ਤਿਆਰ ਕਰਵਾਉਣਾ ਹੋਵੇ, ਕਿਉਂਕਿ ਜੈਨੂਅਨ ਟਰੈਕਟਰ ਲੱਗਦਾ ਇਹ ਦੇਖਣ ਨੂੰ। ਇਹ ਵੀਰੇ ਸਾਰਾ ਓਰੀਜਨਲ ਆ ਜੀ?
ਹਾਂਜੀ, ਰੀਜਨਲ ਮਗਰਾੜ ਰੀਜਨਲ ਨੇ ਸਾਰੇ।
ਹਾਂਜੀ ਹਾਂਜੀ ਆਹ ਹੁਣ
ਕੰਮ ਇਹਦਾ ਹੋਇਆ ਵਾ, ਇੰਜਣ ਗੇਅਰ ਦਾ ਇਹਨੂੰ ਕੰਮ ਹੋਇਆ ਵਾ।
ਪਰ ਬਾਹ ਕੇ ਲਿਆ ਸਕਦਾ ਬੰਦਾ।
ਹਾਂਜੀ ਹਾਂਜੀ, ਸੁੱਕਾ ਟਰੈਕਟਰ ਬਿਲਕੁਲ।
ਠੀਕ ਹੈ ਜੀ। ਕੀਮਤ ਕਿੰਨੀ ਹੈ ਜੀ?
ਇਹਦਾ ਲੱਖ ਰੁਪਈਆ ਜੀ।
ਲੱਖ ਰੁਪਈਆ ਕੀਮਤ ਆ। ਮਾਡਲ ਕਿੰਨਾ ਜੀ?
ਪਚਾਸੀ।
ਪਚਾਸੀ ਮਾਡਲ, ਲੱਖ ਰੁਪਈਆ ਕੀਮਤ। ਟਾਇਰ ਟੂਰੇ ਦੇ ਵੀ ਹੈਗੇ ਨੇ ਵਧੀਆ ਹਾਲਤ ਦੇ ਵਿੱਚ, ਲਗਭਗ ਚਾਲੀ ਪੰਤਾਲੀ ਪਰਸੈਂਟ ਹੈਗੇ ਨੇ।
ਇਹਦਾ ਵੀ ਪੌਣੇ।
ਸੱਤ ਸੌ ਚੌਵੀ।
ਇਹ ਮਾਡਲ ਅਠਾਸੀ ਹੈ ਜੀ।
ਅਠਾਸੀ ਮਾਡਲ, ਟਾਇਰ ਇਹਦੇ ਵਧੀਆ ਪਏ ਨੇ ਹਨਾ ਜੀ। ਪਿਛਲੇ ਟਾਇਰ ਤਾਂ ਲਗਭਗ ਨੱਬੇ ਪਚਾਨਵੇਂ ਪਰਸੈਂਟ ਹੈਗੇ ਨੇ, ਮੂਹਰੇ ਟਾਇਰ ਵੀ ਹੈਗੇ ਨੇ ਲਗਭਗ ਪੰਜਾਹ ਸੱਠ ਪਰਸੈਂਟ।
ਹਾਂਜੀ।
ਕੀਮਤ ਕਿੰਨੀ ਇਹਦੀ?
ਇਹਦਾ ਲੱਖ ਮੰਗਦੇ ਆ ਜੀ, ਬਾਕੀ ਚਲੋ ਹੋ ਹੂੰ।
ਇੱਕ ਲੱਖ ਰੁਪਈਆ। ਠੀਕ ਹੈ, ਠੀਕ ਹੈ ਜੀ।
ਪਹਿਲਾਂ ਲੈ ਲਓ।
ਛੱਤੀ ਤੀਹ ਸਪੈਸ਼ਲ ਐਡੀਸ਼ਨ ਜੀ।
ਇਹ ਅਠਾਰਾਂ ਮਾਡਲ ਹੈ ਜੀ, ਕਾਪੀ ਉੱਨੀ ਦੀ ਹੈ।
ਦੋ ਹਜ਼ਾਰ ਅਠਾਰਾਂ ਮਾਡਲ, ਕਾਪੀ ਉੱਨੀ ਦੀ। ਬਾਕੀ ਟਾਇਰ ਟੂਰ ਪਿਛਲੇ ਹੈਗੇ ਨੇ ਲਗਭਗ ਪੰਜਾਹ ਪਚਵੰਜਾ ਪਰਸੈਂਟ, ਮੂਹਰੇ ਟਾਇਰ ਹਾਲਾਂਕਿ ਥੋੜ੍ਹੇ ਡਾਊਨ ਨੇ। ਕੀਮਤ ਕਿੰਨੀ ਹੈ ਇਹਦੀ?
ਇਹਦਾ ਸਾਢੇ ਛੇ ਮੰਗਦੇ ਆ ਜੀ, ਬਾਕੀ ਹੋ ਜੂ ਮੌਕੇ ਤੇ।
ਸਾਢੇ ਛੇ ਲੱਖ ਰੁਪਈਆ ਡਿਮਾਂਡ ਆ ਜੀ।
ਹਾਂਜੀ।
ਨਹੀਂ ਗਲੀ।
ਬਸ ਕੋਈ ਨਹੀਂ ਫਿਰ।
ਹਾਂਜੀ। ਮਹਿੰਦਰਾ ਜੀ ਚਾਰ ਸੌ ਪਝੱਤਰ ਡੀ ਜੀ।
ਇਹ ਹੈਗਾ ਜੀ ਦੋ ਹਜ਼ਾਰ ਇੱਕ ਮਾਡਲ।
ਦੋ ਹਜ਼ਾਰ ਇੱਕ ਮਾਡਲ। ਤੁਸੀਂ ਟਾਇਰ ਟੂਰ ਕਰ ਲਓ ਚੈੱਕ, ਲਗਭਗ ਨੱਬੇ ਪਚਾਨਵੇਂ ਪਰਸੈਂਟ ਟਾਇਰ ਪਿਛਲੇ ਪਏ ਨੇ, ਮੁੱਢਲੇ ਵੀ ਹੈਗੇ ਨੇ, ਵਧੀਆ ਕੰਡੀਸ਼ਨ ਦੇ ਵਿੱਚ ਨੇ ਸੱਠ ਪੈਂਹਠ ਪਰਸੈਂਟ। ਕਿੰਨੀ ਕੀਮਤ ਹੈ ਜੀ ਇਹਦੀ?
ਇਹਦੀ ਦੋ ਪੰਦਰਾਂ ਜੀ।
ਦੋ ਲੱਖ ਪੰਦਰਾਂ ਹਜ਼ਾਰ ਰੁਪਏ ਕੀਮਤ ਆ। ਬੜਾ ਸੋਹਣਾ ਟਰੈਕਟਰ ਆ, ਸਾਫ ਸੁਥਰਾ ਸੁੱਕਾ ਟਰੈਕਟਰ ਪਿਆ ਬਿਲਕੁਲ। ਤੇ ਚਾਰ ਸੌ ਪਝੱਤਰ ਡੀ ਹੈ ਜੀ।
ਇਹ ਵੀ ਇੱਕ ਮਾਡਲ ਹੈ ਜੀ।
ਇਹ ਵੀ ਇੱਕ ਮਾਡਲ ਹੈ ਜੀ।
ਹਾਂਜੀ ਹਾਂਜੀ।
ਦੋ ਹਜ਼ਾਰ ਇੱਕ ਮਾਡਲ, ਟਾਇਰ ਮੁਰਲੇ ਹੈਗੇ ਨੇ ਲਗਭਗ ਪੰਜਾਹ ਪਰਸੈਂਟ ਪਚਵੰਜਾ ਪਰਸੈਂਟ, ਪਿਛਲੇ ਹਾਲਾਂਕਿ ਥੋੜ੍ਹੇ ਡਾਊਨ ਨੇ, ਹੈਗੇ ਨੇ ਪੈਂਤੀ ਚਾਲੀ ਪਰਸੈਂਟ। ਡਿਮਾਂਡ ਕਿੰਨੀ ਹੈ ਇਹਦੀ?
ਇਹਦੀ ਇੱਕ ਅੱਸੀ।
ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ। ਇਹ ਟਰੈਕਟਰ ਉਹਨਾਂ ਵੀਰਾਂ ਵਾਸਤੇ ਜਿਹੜੇ ਛੋਟੇ ਜ਼ਿਮੀਂਦਾਰ ਨੇ, ਜਿਵੇਂ ਬਜਟ ਦੇ ਵਿੱਚ ਟਰੈਕਟਰ ਚਾਹੀਦਾ ਹੋਵੇ ਕਿਸੇ ਨੂੰ। ਹੌਲੀ ਛੱਤੀ ਸੌ।
ਠੀਕ ਆ ਜੀ। ਇਹ ਛਿਆਸੀ ਮਾਡਲ ਹੈ ਜੀ।
ਛਿਆਸੀ ਮਾਡਲ ਨੂੰ ਪੇਂਟ ਹੋਇਆ ਲੱਗਦਾ ਦੁਬਾਰੇ, ਹੈ ਨਾ ਜੀ?
ਹਾਂਜੀ ਹਾਂਜੀ।
ਛਿਆਸੀ ਮਾਡਲ, ਬਾਕੀ ਟਾਇਰ ਟੂਰ ਹਾਲਾਂਕਿ ਡਾਊਨ ਨੇ। ਕੀਮਤ ਕਿੰਨੀ ਇਹਦੀ?
ਇਹ ਨੱਬੇ ਦਾ ਜੀ, ਨੱਬੇ ਹਜ਼ਾਰ।
ਨੱਬੇ ਹਜ਼ਾਰ ਰੁਪਇਆ ਕੀਮਤ ਆ। ਸੱਠ ਜੀ।
ਇਹ ਸਤਾਨਵੇਂ ਮਾਡਲ ਹੈ ਜੀ।
ਉੱਨੀ ਸੌ ਸਤਾਨਵੇਂ ਮਾਡਲ, ਸੱਠ, ਟਾਇਰ ਬਿਲਕੁਲ ਚੰਗੇ ਟਾਇਰ ਨੇ। ਪਿਛਲੇ ਟਾਇਰ ਹੈਗੇ ਨੇ ਚੌਦਾਂ ਨੌ ਅਠਾਈ ਦੇ, ਬਾਕੀ ਹੈਗੇ ਨੇ ਲਗਭਗ ਸੱਤਰ ਪਰਸੈਂਟ ਟਾਇਰ। ਕੀਮਤ ਕਿੰਨੀ ਇਹਦੀ?
ਇਹਦੀ ਇੱਕ ਪਝੱਤਰ ਜੀ।
ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਕੀਮਤ ਆ।
ਆਹ ਓਰੀਜਨਲ ਆ ਸਾਰਾ ਜੀ।
ਠੀਕ ਹੈ ਜੀ, ਸਾਰਾ ਓਰੀਜਨਲ ਵਾਲਾ। ਨਿਊ ਹਾਲੈਂਡ ਪਚਵੰਜਾ ਸੌ।
ਹਾਂਜੀ।
ਇਹ ਕਿੰਨਾ ਮਾਡਲ ਆ ਜੀ?
ਇਹ ਬਾਰਾਂ ਮਾਡਲ ਆ, ਥ੍ਰੀ ਸਪੀਡ ਆ।
ਦੋ ਹਜ਼ਾਰ ਬਾਰਾਂ ਮਾਡਲ, ਥ੍ਰੀ ਸਪੀਡ, ਬਿਨਾਂ ਟਰਬੋ ਤੋਂ ਜੀ।
ਹੂੰ ਬਿਨਾਂ ਟਰਬੋ ਤੋਂ। ਉਹਨਾਂ ਡਿਸਟ੍ਰੀਬਿਊਟਰ ਲੱਗਿਆ ਵਾ।
ਠੀਕ ਹੈ ਜੀ। ਟਾਇਰ ਇਹਦੇ ਹੈਗੇ ਲਗਭਗ ਅੱਧੇ ਟਾਇਰ ਪਏ ਨੇ।
ਹਾਂਜੀ।
ਤੇ ਕੀਮਤ ਕਿੰਨੀ ਹੈ ਇਹਦੀ?
ਇਹਦਾ ਚਾਰ ਪੈਂਤੀ।
ਚਾਰ ਲੱਖ ਪੈਂਤੀ ਹਜ਼ਾਰ ਰੁਪਏ ਕੀਮਤ ਆ, ਦੋ ਹਜ਼ਾਰ ਬਾਰਾਂ ਮਾਡਲ ਆ ਇਹ।
ਹਾਂਜੀ। ਇਹ ਤਿੰਨ ਮਾਡਲ ਹੈ ਜੀ, ਸੱਠ।
ਦੋ ਹਜ਼ਾਰ ਤਿੰਨ ਮਾਡਲ।
ਪਾਵਰ ਸਟੀਅਰਿੰਗ ਕਰਾਇਆ ਵਾ।
ਪਾਵਰ ਸਟੀਅਰਿੰਗ ਕਰਵਾਇਆ ਹੋਇਆ ਹੈ। ਸੱਠ ਸੋਨਾਲੀਕਾ ਸੱਤ ਦੀ ਲੱਗੀ ਹੋਈ ਹੈ। ਟਾਇਰ ਹੈਗੇ ਨੇ ਲਗਭਗ ਚਾਲੀ ਪੰਤਾਲੀ ਪਰਸੈਂਟ ਟਾਇਰ ਪਏ ਨੇ। ਤੇ ਕੀਮਤ ਕਿੰਨੀ ਹੈ ਇਹਦੀ?
ਇਹ ਦੋ ਸੱਠ।
ਦੋ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ। ਸੱਤ ਸੌ ਪੰਜਾਹ ਜੀ।
ਇਹ ਹੈਗਾ ਜੀ ਮਾਡਲ ਸਤਾਰਾਂ।
ਦੋ ਹਜ਼ਾਰ ਸਤਾਰਾਂ ਮਾਡਲ, ਤੇ ਟਾਇਰ ਦੇ ਪਿਛਲੇ ਤਾਂ ਚੰਗੇ ਪਏ ਨੇ, ਬਾਕੀ ਮੂਹਰੇ ਟਾਇਰ ਥੋੜ੍ਹੇ ਡਾਊਨ ਨੇ। ਇਹ ਥ੍ਰੀ ਸਪੀਡ ਦਾ ਸਿੰਪਲ ਆ ਜੀ?
ਇਹ ਦੋ ਟੂ ਸਪੀਡ ਹੈ।
ਠੀਕ ਹੈ ਜੀ।
ਹਾਂਜੀ।
ਟਾਇਰ ਹੈਗੇ ਲਗਭਗ ਪਿਛਲੇ ਅੱਸੀ ਪਰਸੈਂਟ। ਇਹਦੀ ਕੀਮਤ ਕਿੰਨੀ ਹੈ ਜੀ?
ਇਹਦੀ ਹੈਗੀ ਜੀ ਚਾਰ ਪੁਆਇੰਟ।
ਠੀਕ ਹੈ, ਚਾਰ ਪੈਂਹਠ ਕੀਮਤ ਦਾ। ਮਾਡਲ ਕਿੰਨਾ ਸੀ? ਸਤਾਰਾਂ ਜੀ?
ਹਾਂਜੀ, ਸਤਾਰਾਂ।
ਠੀਕ ਹੈ, ਠੀਕ ਹੈ ਜੀ। ਅੱਜ ਕੁਛ ਟਰੈਕਟਰ ਅੰਦਰ ਖੜੇ ਨੇ, ਆਪਾਂ ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਕਾਫੀ ਵੱਡਾ ਟਰੈਕਟਰ ਹੈ ਵੀਰ ਉਹਨਾਂ ਕੋਲ ਵੀ ਜੇ ਤੁਸੀਂ ਆਉਣੇ ਹੋ ਤਾਂ ਇਹ ਨਹੀਂ ਹੈਗਾ ਵੀ ਖਾਲੀ ਹੱਥ ਜਾਏਂਗੇ ਹੋ। ਆਪਣਾ ਜੇ ਬੰਦਾ ਮਨ ਬਣਾ ਕੇ ਆਉਂਦਾ ਏ ਤਾਂ ਤੁਹਾਨੂੰ ਜਿਹੜਾ ਟਰੈਕਟਰ ਕਹੇ ਕੋਈ ਟਰੈਕਟਰ ਮਿਲ ਜਾਊਗਾ।
ਇੱਧਰ ਖੜੇ ਨੇ ਆਹ ਦੇਖ ਸਕਦੇ ਹੋ ਬਵੰਜਾ ਪੰਤਾਲੀ ਮਹਾਨ ਜੀ, ਡੀ I Massey. ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਦੋ ਜੀ।
ਦੋ ਹਜ਼ਾਰ ਦੋ ਮਾਡਲ, ਟਾਇਰ ਪਿਛਲੇ ਡਾਊਨ ਨੇ, ਮੁਰਲੇ ਹੈਗੇ ਲਗਭਗ ਅੱਸੀ ਪਰਸੈਂਟ। ਕੀਮਤ ਕਿੰਨੀ ਇਹਦੀ?
ਇਹਦਾ ਦੋ ਲੱਖ ਮੰਗਦੇ ਆ।
ਦੋ ਲੱਖ ਰੁਪਈਆ ਜੀ।
ਬਾਕੀ ਹੋ ਜੂਗਾ ਜੀ।
ਨਾੜ ਗਿਆਰਾਂ ਆ ਗਏ ਤੁਹਾਡੇ ਵਾਸਤੇ ਲੈ ਕੇ ਦੋ ਇਕੱਠੇ।
ਇਹ ਹਾਂ ਜੀ।
ਕਿੰਨਾ ਮਾਡਲ ਆ ਜੀ?
ਪਚਾਨਵੇਂ।
ਉੱਨੀ ਸੌ ਪਚਾਨਵੇਂ ਮਾਡਲ, ਲਗਭਗ ਅੱਧੇ ਟਾਇਰ ਪਏ ਨੇ। ਕਿੰਨੀ ਕੀਮਤ ਹੈ ਜੀ ਇਹਦੀ?
ਇਹਦੀ ਇੱਕ ਪਚਾਸੀ ਜੀ।
ਇੱਕ ਪਚਾਸੀ ਕੀਮਤ ਆ। ਤੇ ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਇੱਕ ਆ ਜੀ, ਪਾਵਰ ਸਟੀਅਰਿੰਗ ਵਾਲਾ।
ਦੋ ਹਜ਼ਾਰ ਇੱਕ ਮਾਡਲ, ਪਾਵਰ ਸਟੀਅਰਿੰਗ, ਟਾਇਰ ਇਹਦੇ ਚੰਗੀ ਕੰਡੀਸ਼ਨ ਦੇ ਟਾਇਰ ਨੇ, ਮੁੱਢੇ ਹੈਗੇ ਲਗਭਗ ਸੱਤਰ ਅੱਸੀ ਪਰਸੈਂਟ, ਪਿਛਲੇ ਟਾਇਰ ਵੀ ਲਗਭਗ ਅੱਧੇ ਪਏ ਨੇ। ਕੀਮਤ ਕਿੰਨੀ ਹੈ ਇਹਦੀ?
ਇਹਦਾ ਦੋ ਦੋ ਪੈਂਤੀ ਜੀ।
ਦੋ ਲੱਖ ਪੈਂਤੀ ਹਜ਼ਾਰ ਰੁਪਿਆ ਕੀਮਤ ਆ। ਤੇ ਅਗਲਾ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ।
ਹਾਂਜੀ।
ਇਹ ਕਿੰਨਾ ਮਾਡਲ ਆ ਜੀ?
ਇਹ ਚਾਰ ਜੀ।
ਦੋ ਹਜ਼ਾਰ ਚਾਰ ਮਾਡਲ।
ਹਾਂਜੀ।
ਟਾਇਰ ਹਾਲਾਂਕਿ ਥੋੜ੍ਹੇ ਜਿਹੇ ਡਾਊਨ ਨੇ, ਹੈਗੇ ਨੇ ਤੀਹ ਪਰਸੈਂਟ ਟਾਇਰ। ਕੀਮਤ ਕਿੰਨੀ ਇਹਦੀ?
ਇਹਦੀ ਇੱਕ ਨੱਬੇ ਜੀ।
ਇੱਕ ਲੱਖ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ। ਤੇ ਅਗਲਾ ਆ ਗਿਆ ਜੀ ਪੰਜ ਸੌ ਪਝੱਤਰ ਡੀ I। ਕਿੰਨਾ ਮਾਡਲ ਆ ਜੀ?
ਇਹ ਬਾਨਵੇਂ ਜੀ।
ਉੱਨੀ ਸੌ ਬਾਨਵੇਂ ਮਾਡਲ, ਮੂਹਰਲੇ ਟਾਇਰ ਸੱਠ ਪਰਸੈਂਟ, ਪਿਛਲੇ ਟਾਇਰ ਹੈਗੇ ਨੇ ਲਗਭਗ ਪੰਤਾਲੀ ਪਰਸੈਂਟ। ਕਿੰਨੀ ਕੀਮਤ ਕਿੰਨੀ ਇਹਦੀ?
ਇਹਦੀ ਇੱਕ ਚਾਲੀ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਕੀਮਤ ਆ। ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਅਗਲਾ ਟਰੈਕਟਰ ਫੋਰ ਬਾਈ ਫੋਰ ਸਵਰਾਜ ਅੱਠ ਸੌ ਪਚਵੰਜਾ। ਕਿੰਨਾ ਮਾਡਲ ਆ ਜੀ?
ਇਹ ਇੱਕੀ ਜੀ।
ਦੋ ਹਜ਼ਾਰ ਇੱਕੀ ਮਾਡਲ, ਫੋਰ ਬਾਈ ਫੋਰ, ਚੰਗੇ ਟਾਇਰ, ਲਗਭਗ ਸੱਠ ਪੈਂਹਠ ਪਰਸੈਂਟ ਟਾਇਰ ਪਏ ਨੇ। ਕੀਮਤ ਕਿੰਨੀ ਇਹਦੀ?
ਇਹਦਾ ਮੰਗਦੇ ਆ ਜੀ ਸੱਤ ਚਾਲੀ।
ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਇਹ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਅੱਠ ਸੌ ਘੰਟੇ ਚੱਲੇਗਾ।
ਅੱਠ ਸੌ ਘੰਟੇ ਚੱਲਿਆ ਹੋਇਆ। ਸਾਰੇ ਮਾਡਲ ਦੇ ਟਰੈਕਟਰ ਤੇ ਪ੍ਰੀਤ ਬਾਈ ਉਹਨਾਂ ਕੋਲ ਪੰਤਾਲੀ, ਪੰਜਾਹ, ਪਚਵੰਜਾ, ਸੱਠ।
ਹਾਂ, ਇਹ ਥ੍ਰੀ ਸਪੀਡ ਵੀ ਸੀਗਾ ਜੀ।
ਠੀਕ ਹੈ, ਥ੍ਰੀ ਸਪੀਡ ਦੇ ਵਿੱਚ ਹੀ ਤਾਂ ਹੈ।
ਹਾਂ, ਇਹ ਬਾਈ ਮਾਡਲ ਆ ਜੀ ਅੱਗੇ ਟਾਪ ਮਾਡਲ।
ਦੋ ਹਜ਼ਾਰ ਬਾਈ ਮਾਡਲ ਅਰਜਨ, ਸੱਟਲ ਗੇਅਰ, ਥ੍ਰੀ ਸਪੀਡ, ਘੋੜਾ ਬੰਪਰ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਹੈ, ਮੁਰਲੇ ਟਾਇਰ ਬੜੇ ਪਏ ਹੋਏ ਨੇ, ਹਜ਼ਾਰ ਸੋਲਾਂ ਦੇ, ਫੁੱਲ ਮੋਡੀਫਾਈ ਹੋਇਆ ਹੋਇਆ। ਕੀਮਤ ਕਿੰਨੀ ਇਹਦੀ?
ਇਹਦੀ ਸਵਾ ਸੱਤ ਜੀ।
ਸਵਾ ਸੱਤ ਲੱਖ ਰੁਪਏ ਕੀਮਤ ਆ। ਬਾਕੀ ਲੱਖ ਰੁਪਏ ਤੋਂ ਉੱਪਰ ਮੋਡੀਫਿਕੇਸ਼ਨ ਦਾ ਸਮਾਨ ਲੱਗਿਆ ਹੋਇਆ।
ਹਾਂਜੀ। ਹਾਂ, ਬਾਕੀ ਇਹਦਾ ਹੋ ਜੂ ਮੌਕੇ ਤੇ।
ਹਾਂਜੀ, ਠੀਕ ਹੈ, ਠੀਕ ਹੈ। ਬਾਕੀ ਛੇ ਸੌ ਘੰਟੇ ਚੱਲਿਆ ਹੋਇਆ, ਮੌਕੇ ਤੇ ਮਾਨ ਤਾਣਾ ਕਰ ਦੇਣਗੇ ਬਾਈ ਉਹਦੀ।
ਛੇ ਸੌ ਘੰਟੇ ਚੱਲਿਆ ਬਾਈ। ਹੂੰ।
ਤੇ ਪਚਵੰਜਾ ਜ਼ੀਰੋ ਇੱਕ ਕੁਬੋਟਾ ਜੀ।
ਹਾਂਜੀ, ਪਚਵੰਜਾ ਪਾਵਰ ਦਾ ਇਹ, ਸੋਲਾਂ ਮਾਡਲ।
ਠੀਕ ਹੈ, ਪਚਵੰਜਾ ਪਾਵਰਾਂ ਦਾ ਜੀ, ਦੋ ਹਜ਼ਾਰ ਸੋਲਾਂ ਮਾਡਲ ਆ। ਟਾਇਰ ਇਹਦੇ ਵੀ ਚੰਗੇ ਪਏ ਨੇ, ਲਗਭਗ ਹੈਗੇ ਨੇ ਪੰਜਾਹ ਪਰਸੈਂਟ, ਪਚਵੰਜਾ ਪਰਸੈਂਟ ਟਾਇਰ। ਕੀਮਤ ਕਿੰਨੀ ਇਹਦੀ?
ਇਹਦੀ ਚਾਰ ਸੱਠ ਜੀ।
ਚਾਰ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ।
ਹਾਂਜੀ ਬ੍ਰੋ, ਇਹ ਸੀ ਟਰੈਕਟਰ ਜਿਹੜੇ ਵੀਰ ਉਹਨਾਂ ਨੇ ਆਪਾਂ ਨੂੰ ਦਿਖਾਏ। ਬਾਕੀ ਵੀਰ ਜੀ, ਸਭ ਤੋਂ ਪਹਿਲਾਂ ਇੱਕ ਵਾਰ ਫਿਰ ਤੁਹਾਡੀ ਜਿਹੜੀ ਲੋਕੇਸ਼ਨ ਆ ਉਹ ਸਮਝਾ ਦਿਓ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਇਹ ਨਾ ਸਰਹਿੰਦ ਤੋਂ ਭਾਦਸੋਂ ਰੋਡ ਤੇ ਹੈ ਜੀ, ਸੋਂਢਾ ਪਿੰਡ ਭਾਖੜਾ ਨਹਿਰ ਤੇ।
ਠੀਕ ਹੈ ਜੀ।
ਹਾਂਜੀ ਹਾਂ, ਚਾਰ ਕਿਲੋਮੀਟਰ ਮੇਨ ਰੋਡ 'ਚੋਂ।
ਸਰਹਿੰਦ ਤੋਂ ਭਾਦਸੋਂ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ ਬਾਕੀ ਫੋਨ ਨੰਬਰ ਅਠਾਨਵੇਂ ਇੱਕ ਸੌ ਇਕਵੰਜਾ ਸਤਾਹਠ ਜ਼ੀਰੋ ਇਕਾਹਠ, ਅਠਾਨਵੇਂ ਇੱਕ ਸੌ ਅਠਤਾਲੀ ਸੋਲਾਂ ਇੱਕ ਸੌ ਇਕਾਹਠ।
ਠੀਕ ਹੈ ਜੀ। ਠੀਕ ਹੈ, ਧੰਨਵਾਦ ਤੁਹਾਡਾ ਬਹੁਤ। ਹਾਂਜੀ ਬ੍ਰੋ, ਇਹ ਸੀ ਟਰੈਕਟਰ ਬਾਈ ਜੀ ਉਹਨਾਂ ਦੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ। ਬਾਕੀ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ Facebook page ਤੇ ਦੇਖ ਰਹੇ ਹੋ, Facebook page ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕਿਤੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਇਹਦੇ ਵਿੱਚ ਰੀਲਾਂ ਆਉਣਗੀਆਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।